ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਤੱਕ ਲੁਧਿਆਣਾ ਸ਼ਹਿਰ ਨੂੰ ਲੈ ਕੇ ਪਹੁੰਚਾ ਰਹੇ ਹਾਂ। ਅੱਜ 1 ਅਗਸਤ ਹੈ ਤੇ 1 ਅਗਸਤ ਤੋਂ ਜਿਹੜੇ ਬੱਚਿਆਂ ਦੇ ਅੰਡਰ ਏਜ ਦੇ ਜਿਹੜੇ chalan ਸੀ, ਉਹ ਕੱਟਣੇ ਸ਼ੁਰੂ ਹੋ ਜਾਣੇ ਸੀਗੇ ਤੇ ਅੱਜ ਕੈਮਰਿਆਂ ਤੋਂ ਜਿਹੜੇ chalan ਸੀਗੇ, ਉਹ ਕੱਟਣੇ ਸ਼ੁਰੂ ਹੋ ਜਾਣੇ ਸੀ। ਥਾਂ ਥਾਂ ਜਿਹੜੇ ਨੇ ਨਵੀਆਂ ਲਾਈਟਾਂ ਵੀ ਲਗਾਈਆਂ ਗਈਆਂ ਸੀ, ਕੈਮਰੇ ਵੀ ਇੰਸਟਾਲ ਕੀਤੇ ਗਏ ਸੀਗੇ। ਪਰ ਇਹ ਵੱਡੀ ਖਬਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਇਸ ਦੇ ਵਿੱਚ ਵੱਡੀ ਤਬਦੀਲੀ ਕੀਤੀ ਗਈ ਹੈ, ਇਹ ਸਮਾਂ ਅੱਗੇ ਵਧਾ ਦਿੱਤਾ ਗਿਆ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, ਜਿਹੜਾ chalan ਦਾ ਸਮਾਂ ਹੈਗਾ ਇਹ ਅੱਗੇ ਵਧਾ ਦਿੱਤਾ ਗਿਆ। ਅੰਡਰ ਏਜ ਜਿਹੜੇ ਬੱਚੇ ਸੀਗੇ, ਉਹਨਾਂ ਦਾ chalan 1 ਤਰੀਕ ਤੋਂ ਬਾਅਦ ਜਿਹੜਾ ਵੈ ਉਹ ਸ਼ੁਰੂ ਹੋ ਜਾਣਾ ਸੀ, ਪਰ ਕਿਸੇ ਗੱਲੋਂ ਜਿਹੜਾ ਇਹ ਸਮਾਂ ਜਿਹੜਾ ਅੱਗੇ ਵਧਾ ਦਿੱਤਾ ਗਿਆ ਹੈ। 15 ਦਿਨਾਂ ਦਾ ਸਮਾਂ ਜਿਹੜਾ ਕਹਿ ਸਕਦੇ ਹਾਂ, 15 ਕੁ ਦਿਨ ਦਾ ਸਮਾਂ ਹੋਰ ਲੱਗੇਗਾ ਹਾਲੇ ਇਹ ਸਾਰੇ ਰੂਲ ਲਾਗੂ ਹੋਣ ਦੇ ਵਿੱਚ। ਪਰ ਹੁਣ ਇਸ ਟਾਈਮ ਮੌਜੂਦ ਹਾਂ ਅਸੀਂ ਲੁਧਿਆਣਾ ਦੇ ਇੱਕ ਚੌਂਕ ਤੇ, ਜਿੱਥੇ ਤੁਸੀਂ ਲਾਈਟਾਂ ਦੇਖ ਰਹੇ ਹੋਵੋਗੇ, ਤਸਵੀਰਾਂ ਦੇਖ ਰਹੇ ਹੋਵੋਗੇ, ਸਾਰੀਆਂ ਲਾਈਟਾਂ ਜਿਹੜੀਆਂ ਨੇ ਉਹ ਵੀ ਨਵੀਆਂ ਲਗਾਈਆਂ ਗਈਆਂ ਸੀ ਇੱਥੇ ਕਿ 1 ਤਰੀਕ ਤੋਂ ਜਿਹੜੇ ਵੱਡੇ ਰੂਲ ਲਾਗੂ ਟ੍ਰੈਫਿਕ ਨੂੰ ਲੈ ਕੇ ਹੋਣੇ ਸੀਗੇ, ਪਰ ਉਸ ਦੇ ਵਿੱਚ ਵੱਡੀ ਤਬਦੀਲੀ ਕਰ ਦਿੱਤੀ ਗਈ ਹੈ। ਤਾਂ ਇਹ ਵੱਡੀ ਖਬਰ ਲੁਧਿਆਣਾ ਸ਼ਹਿਰ ਵਾਸੀਆਂ ਦੇ ਲਈ ਹੈ ਤੇ ਉਹਨਾਂ ਤਮਾਮ ਸਟੂਡੈਂਟਸ ਦੇ ਲਈ ਹੈ ਜਿਨ੍ਹਾਂ ਨੂੰ ਹੁਣ ਤੱਕ ਦੀ ਇਹ ਖਬਰ ਪਹੁੰਚੀ ਸੀ ਕਿ 1 ਤਰੀਕ ਤੋਂ chalan ਜਿਹੜੇ ਨੇ ਉਹ ਹੋਣੇ ਸ਼ੁਰੂ ਹੋ ਜਾਣੇ ਨੇ। ਅੰਡਰ ਏਜ ਬੱਚੇ ਜੇ ਦਿਖਦੇ ਨੇ ਤਾਂ ਉਹਨਾਂ ਨੂੰ 25,000 ਰੁਪਏ ਤੱਕ ਦਾ ਜੁਰਮਾਨਾ ਵੀ ਭਰਨਾ ਪਏਗਾ ਤੇ ਉਸ ਤੋਂ ਬਾਅਦ ਮਾਪਿਆਂ ਨੂੰ ਜੇਲ੍ਹ ਵੀ ਜਾਣੀ ਪੈ ਸਕਦੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਟ੍ਰੈਫਿਕ ਦੇ ਵਿੱਚ ਤਬਦੀਲੀ ਜਿਹੜੀ ਹੈ ਉਹ ਹੋਈ ਹੈ। ਟ੍ਰੈਫਿਕ ਨਿਯਮਾਂ ਦੀ ਜਿਹੜੀ 1 ਤਰੀਕ ਤੋਂ ਸ਼ੁਰੂਆਤ ਹੋਣੀ ਸੀ, ਉਹ 15 ਕੁ ਦਿਨ ਦਾ ਸਮਾਂ ਜਿਹੜਾ ਹੋਰ ਵਧਾ ਦਿੱਤਾ ਗਿਆ ਹੈ। ਤੇ ਮੀਟਿੰਗ ਹੁੰਦੀ ਹੈ, ਮੀਟਿੰਗ ਤੋਂ ਬਾਅਦ ਇਹ ਫੈਸਲਾ ਲਿੱਤਾ ਜਾਂਦਾ ਹੈ ਕਿ ਹਾਲੇ ਸਾਨੂੰ ਇਸ ਦਾ ਸਮਾਂ ਥੋੜਾ ਹੋਰ ਵਧਾਉਣਾ ਚਾਹੀਦਾ ਤੇ ਸਮਾਂ ਵਧਾ ਕੇ 15 ਕੁ ਦਿਨ ਦਾ, ਹਾਲੇ ਕੋਈ ਡੇਟ ਜਿਹੜੀ ਉਹ ਨਿਰਧਾਰਿਤ ਨਹੀਂ ਕੀਤੀ ਗਈ ਕਿ ਕਿਸ ਡੇਟ ਤੋਂ ਲਾਗੂ ਹੋਏਗਾ, ਕਿਹੜੀ ਡੇਟ ਤੋਂ ਜਿਹੜਾ ਵਾ ਇਹ chalan ਹੋਣੇ ਸ਼ੁਰੂ ਹੋ ਜਾਣਗੇ। ਪਰ 15 ਕੁ ਦਿਨ ਦਾ ਸਮਾਂ ਜੋ ਸੂਤਰ ਦੱਸ ਰਹੇ ਨੇ, ਉਸ ਤੋਂ ਬਾਅਦ ਜੋ ਖਬਰ ਸਾਡੇ ਤੱਕ ਪਹੁੰਚ ਰਹੀ ਹੈ ਕਿ 15 ਕੁ ਦਿਨ ਦਾ ਸਮਾਂ ਜਿਹੜਾ ਹੋਰ ਵਧਾ ਦਿੱਤਾ ਗਿਆ ਹੈ ਤੇ ਡੇਟ ਨਿਰਧਾਰਿਤ ਜਿਹੜੀ ਹੈ ਉਹ ਨਹੀਂ ਕੀਤੀ ਗਈ ਹੈ। ਤਾਂ ਵੱਡੀ ਖਬਰ ਲੁਧਿਆਣਾ ਵਾਸੀਆਂ ਦੇ ਲਈ ਹੈ, ਕਿਉਂਕਿ 1 ਅਗਸਤ, ਜੋ ਕਿ 1 ਅਗਸਤ ਤੋਂ chalan ਕੱਟਣੇ ਸ਼ੁਰੂ ਹੋ ਜਾਣੇ ਸੀ, chalan ਤੁਹਾਡੇ ਘਰਾਂ ਤੱਕ ਪਹੁੰਚਣੇ ਸੀਗੇ, ਪਰ ਇਸ ਦੇ ਵਿੱਚ ਤਬਦੀਲੀ ਕੀਤੀ ਗਈ ਹੈ। ਤਾਂ ਇਹ ਅੱਜ chalan ਜਿਹੜੇ ਨੇ ਉਸ ਤਰ੍ਹਾਂ ਦੇ ਨਹੀਂ ਕੱਟ ਰਹੇ ਨੇ, ਨਾ ਕੱਟਣਗੇ। ਪਰ ਇਸ ਦੇ ਵਿੱਚ ਜਿਹੜਾ 15 ਕੁ ਦਿਨ ਦਾ ਸਮਾਂ ਪ੍ਰਸ਼ਾਸਨ ਵੱਲੋਂ ਹੋਰ ਦਿੱਤਾ ਗਿਆ ਹੈ, ਤਾਂ ਤਦ ਤੱਕ ਹੋਰ ਵੀ ਜਿਹੜੇ ਰੂਲ ਨੇ ਤੇ ਪ੍ਰਸ਼ਾਸਨ ਆਪਣੀ ਤਿਆਰੀ ਜਿਹੜੀ ਹੈ ਉਹ ਕਰ ਸਕਦਾ ਹੈ ਕਿ ਪ੍ਰਸ਼ਾਸਨ ਨੇ ਸਕੂਲਾਂ ਤੱਕ ਵੀ ਜਾ ਰਹੇ ਸੀ, ਪ੍ਰਸ਼ਾਸਨ ਸਕੂਲਾਂ ਦੇ ਬੱਚਿਆਂ ਨੂੰ ਵੀ ਅਵੇਅਰ ਕਰ ਰਹੇ ਸੀਗੇ ਤੇ ਉਸ ਤੋਂ ਬਾਅਦ ਟ੍ਰੈਫਿਕ ਨੂੰ ਲੈ ਕੇ ਟ੍ਰੈਫਿਕ ਪੁਲਿਸ ਸਤਰਕ ਨਜ਼ਰ ਆ ਰਹੀ ਸੀ। ਪਰ ਤੁਹਾਨੂੰ ਵੱਡੀ ਖਬਰ ਪਹੁੰਚਾ ਰਹੇ ਹਾਂ ਕਿ ਹੁਣ 1 ਤਰੀਕ ਤੋਂ 1 ਅਗਸਤ ਅੱਜ ਹੈ ਤੇ 1 ਅਗਸਤ ਤੋਂ chalan ਨਹੀਂ ਕੱਟ ਰਹੇ ਨੇ। ਇਹ 15 ਦਿਨ ਦਾ ਸਮਾਂ ਜਿਹੜਾ ਵੈ ਹੋਰ ਵਧਾ ਦਿੱਤਾ ਗਿਆ ਹੈ। ਪਤਾ ਲੱਗ ਸਕੇ ਲੋਕਾਂ ਨੂੰ ਕਿ ਜਿਹੜਾ 1 ਅਗਸਤ ਤੋਂ ਜਿਹੜਾ chalan ਕੱਟਣਾ ਸ਼ੁਰੂ ਹੋਣਾ ਸੀ, ਉਸ ਦੇ ਵਿੱਚ ਵੱਡੀ ਤਬਦੀਲੀ ਕੀਤੀ ਗਈ ਹੈ। ਇਸ ਦਾ ਸਮਾਂ ਜਿਹੜਾ ਹੈ ਉਹ ਪ੍ਰਸ਼ਾਸਨ ਵੱਲੋਂ ਵਧਾ ਦਿੱਤਾ ਗਿਆ ਹੈ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ, ਤਾਂ ਇਹ ਤਾਜ਼ੀ ਅਪਡੇਟ ਜਿਹੜੀ 1 ਅਗਸਤ ਦੀ ਹੈ ਲੋਕਾਂ ਤੱਕ ਪਹੁੰਚ ਸਕੇ।